ਸਸ਼ੂਕਲ ਕਲਿਆਣ ਟੀਵੀ ਪੰਜਾਬ ਦੇਖ ਰਹੇ ਤੁਸੀਂ ਤੇ ਨਵੇਂ ਸਾਲ ਦੀ ਆਮਦ ਦੇ ਮੌਕੇ ਤੇ ਬਠਿੰਡਾ ਦੇ ਵਿੱਚ ਪਟਵਾਰ ਯੂਨੀਅਨ ਦੇ ਵੱਲੋਂ ਬਠਿੰਡਾ ਪਟਵਾਰ ਪਵਨ ਵਿਖੇ ਸ਼ਿਖਣਪੜ ਸਾਹਿਬ ਦੇ ਪੂਕ ਪਾਈ ਗਏ ਨੇ ਤੇ ਇਸ ਮੌਕੇ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਏਡੀਸੀ ਪੂਨਮ ਸਿੰਘ ਐਸ.ਡੀ.ਐਮ ਬਲਕਰਨ ਸਿੰਘ ਅਮਰਜੀਤ ਸਿੰਘ ਮਹਿਤਾ ਤੇ ਇਸ ਤੋਂ ਇਲਾਵਾ ਪ੍ਰਸ਼ਾਸਨਿਕ ਅਧਿਕਾਰੀ ਤੇ ਰਾਜਨੀਤਿਕ ਲੀਡਰ ਵੀ ਮੌਜੂਦ ਐਮ.ਐਲ.ਏ ਤੇ ਹੋਰ ਜਿਹੜੇ ਅਧਿਕਾਰੀ ਨੇ ਉਹ ਵੀ ਪਹੁੰਚੇ ਤਾਂ ਦੱਸਦੇ ਯੇ ਕਿ ਇੱਥੇ ਨਵੇਂ ਸਾਲ ਦੀ ਆਮਦ ਤੇ ਸ਼ਿਖਣਪੜ ਸਾਹਿਬ ਦੇ ਜਦ ਪੂਗ ਪਾਈ ਗਈ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ ਤੇ ਇਸ ਮੌਕੇ ਮੀਡੀਆ ਦੇ ਰੂਬਰੂ ਹੁੰਦਿਆ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦਪੁਰੇ ਜਿਨ੍ਹਾਂ ਦਾ ਇਹ ਕਹਿਣਾ ਕਿ ਇਸ ਨਵੇਂ ਸਾਲ ਦੀ ਆਮਦ ਤੇ ਜਿਹੜਾ ਇਹ ਧਾਰਮਿਕ ਸਮਾਗਮ ਕਰਵਾਇਆ ਗਿਆ ਸ਼ੇਖਨਪੜ ਸਾਹਿਬ ਦੇ ਪੂਗ ਪਾਏਗੇ ਤੇ ਇਸ ਦਾ ਮਕਸਦ ਹੀ ਇਹ ਹੀ ਹੁੰਦਾ ਹੈ ਕਿ ਜਿਹੜਾ ਨਵਾਂ ਸਾਲ ਹੈ ਉਹ ਸਭ ਦੇ ਲਈ ਖੁਸ਼ੀਆਂ ਭਰਿਆ ਤੇ ਚੜ੍ਹਦੀ ਕਲਾ ਵਾਲਾ ਆਵੇ ਤੇ ਇਸੇ ਦਰਮਿਆਨ ਉਹਨਾਂ ਇਹ ਵੀ ਕਹਿ ਕਿ ਜਿਸ ਤਰੀਕੇ ਨਾਲ ਪਟਵਾਰ ਯੂਨੀਅਨ ਦੇ ਵਿੱਚ ਸ਼ੇਖਨਪੜ ਸਾਹਿਬ ਦੇ ਪੂਗ ਪਾਏ ਗਏ ਨੇ ਤੇ ਜੇ ਅਸੀਂ ਆਪਣੇ ਗੁਰੂ ਦੇ ਸਿਧਾਂਤਾਂ ਤੇ ਹੀ ਚੱਲ ਰਹੀਏ ਇਸ ਸਾਲ ਸੇ ਗੁਰੂ ਦੇ ਸਿਧਾਂਤਾਂ ਤੇ ਚੱਲਣ ਦਾ ਆਪਣਾ ਮੰਤਵ ਕਰ ਲਈਏ ਤਾਂ ਉਸ ਤੋਂ ਵੱਡਾ ਤੋਹਫਾ ਤੇ ਉਸ ਤੋਂ ਵੱਡੀ ਖੁਸ਼ੀ ਨਵੇਂ ਸਾਲ ਤੇ ਕੁਝ ਨਹੀਂ ਹੋ ਸਕਦੀ ਕਿਉਂਕਿ ਲੋਕਾਂ ਨੂੰ ਵੀ ਸਹੂਲਤ ਹੋਵੇਗੀ ਤੇ ਮਨੁੱਖਤਾ ਦੀ ਸੇਵਾ ਦਾ ਜਿਹੜਾ ਫਰਜ਼ ਹੈ ਉਹ ਵੀ ਬਣਿਆ ਰਹੇਗਾ ਤੇ ਇਸੇ ਦਰਮਿਆਨ ਸ਼ੌਕਤ ਅਹਿਮਦਪੁਰ ਜੋ ਕਿ ਡਿਪਟੀ ਕਮਿਸ਼ਨਰ ਬਟਿੰਡਾ ਨੇ ਉਹਨਾਂ ਦੇ ਵੱਲੋਂ ਮੀਡੀਆ ਨੂੰ ਰੂਬਰੂ ਹੁੰਦਿਆਂ ਨਵੇਂ ਸਾਲ ਦੀ ਵਧਾਈ ਵੀ ਦਿੱਤੀ ਗਈ ਸਰ ਕੀ ਕਹਿਣਾ ਚਾਹੁੰਦੇ ਹੋ یہ <تصفح> ریونیو پٹوار یونیئن تو جی اپنی ضلع قانون کو یونیئن ہے یہاں کا ہر سال دا پروگرام ہے کہ سال دے پہلے دن جاگا اتنے پاٹھ کے بعد دروگرام رکھتے ہیں تے اج اے پروگرام ایتھے آپ سارے شمولیت کی ایم ایل اے صاحب بھی آئے نے باقی سارے جڑے معذز لوک ہے گیا وہ بھی ایتھے پہنچے تو سارا دی یہی اردس ہے کہ رب دے سامنے گرو دے سامنے سارے کہ جی اپنا ਕਿ ਅਗਲੇ ਵਾਲਾ ਸਾਲ ਜਿਹੜਾ ਹੈਗਾ ਉਹ ਉਹਦੇ ਵਿੱਚ ਸਿਹਤਮੰਦ ਬਖਮੰਦੀ ਬਖਸ਼ੇ آ, خوشیاں سارے پبلک نو سارے بھارت نو بھارت کے واسطے بٹنڈا داسیاں اپنے پریوار کے واسطے ہر کوئی ایک ارضی لے کے جانا ہے تو میں سمجھتا کہ جی سال کی شروعات جڑا ہے رب نو یاد کر کے کیتی جائے تو بہت ودیا شروعات ہوتی ہے تو لوگوں بھی آ, رب دال جی وہ جڑن کی لڑ ہے آج کے حساب کے نال دیکھیے تو میں سمجھتا اچھا ابرالا ہے تو میں کوشش میں یہی سمجھا گا کہ یہ صرف آ, اس طریقے کے ابرالے کے نال, نال جڑی دی ایک مول منتو جڑا ہوندہ ہے او دے نال بھی آپ ایک سال جے جی جڑے رہی ہے تو میں لگ دا کہ لوکان ہوستوں زیادہ جڑی ایک یہ سہولت ہوئی کہ میں امید یہی کرانگا ہی پٹوار یونین کا انگوئی ہے جنہیں بھی اور ملازم لوگ نے اس بار رب دا جڑا جڑی انہا دی ڈیریکشنز دی دی نے انہوں بھی اگلے سال دے واسطے فالو کر لیں تو میں سمجھ دا پبلک دے لیے اور جنگا ہوئی کہ میں امید بھی یہی کر دا کہ وہ ضرور کرن گے اچھے سال تک پہلا دے دوں کہنا چاہتے ہیں ਦੇਖੋ ਸਾਰਿਆਂ ਨੂੰ بس یہی ਬੇਨਤੀ ਹੈ ਕਿ ਦੇਖੋ ਆਪਾਂ ਮਨੁੱਖਤਾ ਮਨੁੱਖ ਕਿਹਾ ਲੈਂਦੇ ਆ ਤੇ ਮਨੁੱਖਤਾ ਦੇ ਕੁਝ ਉਸੂਲ ਹੁੰਦੇ ਆ ਜੇ ਆਪਾਂ ਅਗਲੇ ਸਾਲ ਦੇ ਵਾਸਤੇ ਪ੍ਰਣ ਕਰ ਲਈਏ ਕਿ ਜੇ ਆਪਾਂ ਉਹ ਜਿਹੜੇ ਇਨਸਾਨੀ ਉਸੂਲ ਹੈ ਉਹਨਾਂ ਤੇ ਆਪਾਂ ਕਾਇਮ ਰਹਿਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਆਪਣੇ ਜੀਵਨ ਨੂੰ ਬਿਤਾਵਾਂਗੇ ਮੈਂ ਸਮਝਦਾ ਆਪਾਂ ਆਪਣੇ ਪਰਿਵਾਰ ਦੇ ਲਈ ਵੀ ਚੰਗਾ ਕਰਾਂਗੇ ਤੇ ਬਠਿੰਡਾ ਦੇ ਲਈ ਵੀ ਚੰਗਾ ਕਰਾਂਗੇ ਬਾਕੀ ਜਿਹੜੇ ਕੰਮ ਹੁੰਦੇ ਹੈ ਡਵੈਲਪਮੈਂਟ ਦੇ ਕੰਮ ਹੁੰਦੇ ਹੈ ਪਬਲਿਕ ਦਾ ਜਿਹੜੇ ਪ੍ਰਤੀ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਰਵਈਆ ਉਹ ਸਾਰਾ ਜ਼ਰੂਰ ਉਹਦੇ ਵਿੱਚ ਹੀ ਕਵਰ ਹੋ ਜਾਏਗਾ ਇੱਕ ਵਾਰ ਆਪਾਂ ਮਨੁੱਖਤਾ ਦੇ ਉਸੂਲ ਜਿਹੜੇ ਹੈ ਕਿ ਉਹ ਵਾਪਸ ਆਪਣਾ ਲਈ ਤੇ ਚੰਗੇ ਤਰੀਕੇ ਨਾਲ ਜਿਹੜੇ ਹੈਗੇ ਆ ਸੇਵਾ ਵਿੱਚ ਲੱਗ ਜਾਈਏ ਆਪਣੇ ਪਰਿਵਾਰ ਦੀ ਵੀ ਆਪਣੇ ਨਾਲ ਦੇ ਜਿਹੜੇ ਆਲੇ ਦੁਆਲੇ ਦੇ ਲੋਕ ਹੈ ਉਹਨਾਂ ਦੇ ਵਾਸਤੇ ਵੀ ਮੈਂ ਸਭ ਨੂੰ ਇਹ ਕਹਾਂਗਾ ਕਿ ਨਵਾਂ ਸਾਲ ਆਪ ਸਭ ਤੇ ਵਾਸਤੇ ਜੜਾਏਗਾ ਖੁਸ਼ੀਆਂ ਭਰ ਕੇ ਲੈ ਆਵੇ ਆਪ ਨੂੰ ਚੰਗੀ ਸਿਹਤ ਪੱਖੇ ਤੇ ਬਠਿੰਡਾ ਲੋ ਹੋਰ ਅੱਗੇ ਵਧੇ ਕਿ ਅੱਜ ਨਵੇਂ ਨਵੇਂ ਸਾਲ ਦੇ ਦਿਹਾੜੇ ਤੇ ਮੈਂ ਸਭ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੋ ਪਟਵਾਰੀ ਸਰਬਾਨ ਦੇ ਅੱਜ ਪਾਰਸ ਦਾ ਚੇਪ ਹੋ ਪਾ ਕੇ ਉਤਮ ਕੀਤਾ ਹੈ ਵਧੀਆ ਗੱਲ ਹੈ ਤੇ ਨਵਾਂ ਸਾਲ ਜਿਹੜਾ ਹੈਗਾ ਵੈਗ੍ਰੁੱਤ ਨੂੰ ਯਾਦ ਕਰਦਿਆਂ ਹੋਇਆ ਸ਼ੁਰੂ ਕੀਤਾ ਹੈ ਬਹੁਤ ਛੀ ਗੱਲ ਹੈ ਮੈਂ ਕਹੂੰਗਾ ਜੀ ਨਵੇਂ ਸਾਲ ਦੇ ਵਿੱਚ ਵੀ ਪਿਛਲੇ ਸਾਲ ਵਾਂਗੂ ਲੋਕ ਸੇਵਾ ਕਰਨਾ ਤੇ ਲੋਕਾਂ ਨੂੰ ਖੱਜਲ ਖਵਰੀ ਤੋਂ ਬਚਾਉਣ ਤੇ ਲੋਕਾਂ ਦਾ ਰਲਾ ਕੰਮ ਹੈਗਾ ਸਹੀ ਟਾਈਮ ਤੇ ਕਰਕੇ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਇਹ ਨਵੇਂ ਸਾਲ ਦਾ ਪ੍ਰੋਗਰਾਮ ਸਾਡੇ ਵੱਲੋਂ ਸਾਡੀ ਪਾਰਟੀ ਵੱਲੋਂ ਨੀਲ ਜੀ ਖੜੇ ਨੇ ਜੀਦਰ ਸਾਹਿਬ ਖੜੇ ਨੇ ਹੋਰ ਪਾਰਟੀ ਦੇ ਬਹੁਤ ਹੀ ਉੱਚੇ ਲੀਡਰ ਵੀ ਇੱਥੇ ਆਏ ਹੋਏ ਨੇ ਤੇ ਸਾਰਿਆਂ ਵੱਲੋਂ ਅਸੀਂ ਨਵੇਂ ਸਾਲ ਦੀ ਬੇਟਿੰਡਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਇਹ ਪਟਵਾਰਖਾਨੇ ਦੇ ਵਿੱਚ ਅੱਜ ਜੋ ਇੱਥੇ ਗੁਰੂ ਸਾਹਿਬ ਦੀ ਸਵਾਰੀ ਗਰਗਨਗਰਗਨ ਸਭ ਨੂੰ ਲੈ ਕੇ ਆਏ ਨੇ ਬਹੁਤ ਹੀ ਚੰਗੀ ਗੱਲ ਹੁੰਦੀ ਹੈ ਜਦੋਂ ਨਵੇਂ ਸਾਲ ਦੇ ਵਿੱਚ ਆਪਾਂ ਵਾਈਗੁਰੂ ਦਾ ਨਾਮ ਲੈਣੇ ਤੇ ਨਵਾਂ ਸਾਲ ਖੁਸ਼ੀਆਂ ਭਰਿਆ ਅਸੀਂ ਅਨਿਤਕਰ ਦੇ ਬਹੁਤ ਜੀ ਨਿਕਲੂਗਾ ਤੇ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਸਾਡੀ ਪਾਰਟੀ ਵੱਲੋਂ ਸਾਰਿਆਂ ਵੱਲੋਂ ਅਸੀਂ ਨਵੇਂ ਸਾਲ ਦੀਆਂ ਬਟਿੰਡਾ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਨੇ ਆ ਤੇ ਇਸੇ ਤਰ੍ਹਾਂ ਹੀ ਲੋਕ ਖੁਸ਼ੀਆਂ ਮਨਾ